ਹਾਂਜੀ ਵੀਰੇ, ਸੁਣਿਆ ਕਿ ਰਿਸ਼ਤੇ ਹੋ ਨਹੀਂ ਰਹੇ ਮੁੰਡਿਆਂ ਨੂੰ, ਤੇ ਰਿਸ਼ਤੇ ਕਿਉਂ ਨਹੀਂ ਹੋ ਰਹੇ, ਦੱਸ ਦਿੰਨੀ ਆ। ਦਾਜ ਦੀਆਂ ਮੰਗਾਂ ਬਹੁਤ ਨੇ। ਆਪ ਕਦੇ ਆਪਦੀ ਕੁੜੀ ਦੇ ਵਿਆਹ 'ਚ ਮੱਛੀ ਚਲਾਈ ਨਹੀਂ ਹੁੰਦੀ, ਦੂਜਿਆਂ ਤੋਂ ਮੱਛੀ ਭਾਲਦੇ ਨੇ ਵੀ ਸਾਡੇ ਵਿਆਹ 'ਚ ਮੱਛੀ ਚੱਲਣੀ ਚਾਹੀਦੀ ਆ, ਦਾਰੂ ਮਹਿੰਗੀ ਚਾਹੀਦੀ ਆ, ਸੋਨਾ ਚਾਹੀਦਾ ਆ, ਪ੍ਰਾਹੁਣੇ ਦਾ ਮਾਣ ਤਾਣ ਬਹੁਤ ਚੰਗਾ ਚਾਹੀਦਾ। ਉਸ ਤੋਂ ਇਲਾਵਾ ਪੈਲਸ ਬਹੁਤ ਤਕੜੀ ਹੋਣੀ ਚਾਹੀਦੀ ਆ। ਉਸ ਤੋਂ ਇਲਾਵਾ ਇੱਕ ਨੰਬਰ ਮਾਹੌਲ ਹੋਣਾ ਚਾਹੀਦਾ ਪੂਰਾ, ਹਨਾ, ਸਾਰਾ ਕੁਛ ਇੱਕ ਨੰਬਰ ਹੋਣਾ ਚਾਹੀਦਾ, ਸਾਰਾ ਕੁਛ। ਤੇ ਆਪ ਕੀ ਕਰਦੇ ਹੋ ਤੁਸੀਂ ਫਿਰ? ਹੋਰ ਤਾਂ ਹੋਰ, ਕੁੜੀ ਮੋਟੀ ਨਹੀਂ ਹੋਣੀ ਚਾਹੀਦੀ, ਕੁੜੀ ਬਾਹਲੀ ਪਤਲੀ ਨਹੀਂ ਹੋਣੀ ਚਾਹੀਦੀ, ਕੁੜੀ ਬਾਹਲੀ ਗੋਰੀ ਨਹੀਂ ਹੋਣੀ ਚਾਹੀਦੀ, ਕੁੜੀ ਬਾਹਲੀ ਕਾਲੀ ਨਹੀਂ ਹੋਣੀ ਚਾਹੀਦੀ, ਕੁੜੀ ਬਾਹਲੀ ਪੜ੍ਹੀ ਲਿਖੀ ਨਹੀਂ ਹੋਣੀ ਚਾਹੀਦੀ, ਹੋਰ ਸਿਰ ਤੇ ਸੱਤ ਚੱਕ ਲੇ। ਕੁੜੀ ਅਨਪੜ੍ਹ ਵੀ ਨਹੀਂ ਹੋਣੀ ਚਾਹੀਦੀ, ਮਾੜਾ ਮੋਟਾ ਹਿਸਾਬ ਤਾਂ ਲਾਉਣਾ ਆਉਣਾ ਚਾਹੀਦਾ। ਵੀਰੇ, ਬਹੁਤ ਸੋਹਣੀਆਂ ਕੁੜੀਆਂ ਦੇ ਰਿਸ਼ਤੇ ਹੋ ਜਾਣਗੇ ਤੁਹਾਨੂੰ, ਮੈਂ ਗਾਰੰਟੀ ਲੈਨੀ ਆ। ਮੈਰਿਜ ਬਿਊਰੋ ਕੋਲ ਜਾਣ ਦੀ ਲੋੜ ਨਹੀਂ, ਵਿਚੋਲਿਆਂ ਕੋਲ ਜਾਣ ਦੀ ਲੋੜ ਨਹੀਂ, ਦਲਾਲਾਂ ਕੋਲ ਜਾਣ ਦੀ ਲੋੜ ਨਹੀਂ, ਕਿਸੇ ਨੂੰ ਲੱਖ 2 ਲੱਖ ਦੇਣ ਦੀ ਲੋੜ ਨਹੀਂ। ਆਪਣੀ ਜੀਭ ਤੇ ਥੋੜ੍ਹਾ ਕੰਟਰੋਲ ਕਰੋ, ਦਾਜ ਦੀ ਮੰਗ ਬੰਦ ਕਰੋ। ਦਾਜ ਦੀ ਮੰਗ ਬੰਦ ਕਿਉਂ ਨਹੀਂ ਕਰਦੇ ਹੈਗੇ ਤੁਸੀਂ? ਕਹਿ ਦੋ ਨਾ ਵੀ ਅਸੀਂ ਚੁੰਨੀ ਚੜ੍ਹਾ ਕੇ ਕੁੜੀ ਲੈ ਕੇ ਆਉਣੇ ਆ। ਉਹ ਗਰੀਬ ਬੰਦਾ ਹੱਥ ਜੋੜ ਕੇ ਤੁਹਾਨੂੰ ਨਾ ਕੁੜੀ ਤੋਰ ਦੂ ਆਪਣੀ। ਨਾਲੇ ਦੇਖਿਓ, ਸਾਰੀ ਉਮਰ ਤੁਹਾਡਾ ਕੁੜੀ ਗੁਣ ਕਰੂਗੀ ਵੀ ਹਾਂ ਯਾਰ, ਐਨੇ ਮੇਰੇ ਮਾਪਿਆਂ ਨੂੰ ਦੁਖੀ ਨਹੀਂ ਸੀ ਕੀਤਾ, ਤੁਹਾਡੇ ਪੇਰੈਂਟਸ ਦੀ ਵੀ ਸੇਵਾ ਕਰੂਗੀ, ਹਨਾ। ਤੁਸੀਂ ਭਾਲਦੇ ਹੋ ਵੱਡੀਆਂ ਡਿਮਾਂਡਾਂ, ਹਨਾ। ਜੇ ਤੁਹਾਨੂੰ ਇੱਕ ਮਾੜਾ ਜਿਹਾ ਰਿਸ਼ਤਾ ਆ ਜੇ, ਫਿਰ ਤੁਸੀਂ ਉਹ ਕਹਿੰਦੇ ਨਹੀਂ ਹੁੰਦੇ, ਜਮਾਂ ਉਹ ਲਾਸਟ ਵਾਲੀ ਟੰਬੇ ਤੇ ਜਾ ਕੇ ਬਹਿ ਜਾਂਦੇ ਹੋ ਬੰਦਰ ਵਾਂਗੂ ਕਿ ਵੀਰੇ ਅਸੀਂ ਤਾਂ ਨਹੀਂ ਲੈਣਾ ਹੈਗਾ, ਕੁੜੀ ਤਾਂ ਸੋਹਣੀ ਨਹੀਂ। ਜਦੋਂ ਤੁਹਾਨੂੰ ਕੁੜੀ ਸੋਹਣੀ ਨਾ ਲੱਗੇ, ਸ਼ੀਸ਼ੇ ਅੱਗੇ ਜਾਇਆ ਕਰੋ, ਆਪਦੀ ਸ਼ਕਲ ਦੇਖਿਆ ਕਰੋ ਕਿ ਮੈਂ ਕਿੰਨਾ ਕੁ ਹੂਰ ਪਰਾਂ ਗਾ, ਮੈਂ ਕਿੰਨਾ ਕੁ ਸੋਹਣਾ ਗਾ। ਵੀਰੇ, ਥੋੜ੍ਹੀਆਂ ਕੁ ਆਪਦੀਆਂ ਡਿਮਾਂਡਾਂ ਘੱਟ ਕਰੋ, ਬਹੁਤ ਸੋਹਣੇ ਰਿਸ਼ਤੇ ਹੋਣੇ ਆ ਮੇਰੇ ਭਰਾਵਾਂ ਨੂੰ, ਬਹੁਤ ਜ਼ਿਆਦਾ ਸੋਹਣੇ ਰਿਸ਼ਤੇ ਹੋਣਗੇ। ਕਿਸੇ ਨੂੰ ਕਹਿ ਦਿਆ ਕਰੋ ਨਾ ਵੀ ਭਾਈ ਹੱਥ ਜੋੜ ਕੇ ਤੁਹਾਡੀ ਕੁੜੀ ਨੂੰ ਲੈ ਕੇ ਜਾਵਾਂਗੇ, ਚੁੰਨੀ ਚੜ੍ਹਾ ਕੇ ਲੈ ਕੇ ਜਾਵਾਂਗੇ, ਕੋਈ ਸੋਥੋਂ ਸੇਵਾ ਨਹੀਂ ਕਰਵਾਉਣੀ ਹੈਗੀ। ਉਹ ਚੀਜ਼ਾਂ ਤੁਸੀਂ ਕਰਦੇ ਹੈ ਨਹੀਂ, ਡਿਮਾਂਡਾਂ ਤੁਹਾਡੀਆਂ ਵੱਡੀਆਂ ਨੇ, ਰਿਸ਼ਤੇ ਤੁਹਾਨੂੰ ਹੁੰਦੇ ਹੈ ਨਹੀਂ, ਮਾੜਾ ਰਿਸ਼ਤਾ ਆ ਜੇ ਫਿਰ ਤੁਸੀਂ ਚਾਂਭਲ ਜਾਂਦੇ ਹੋ। ਵੀਰੇ, ਦਾਜ ਦੀ ਮੰਗ ਬੰਦ ਕਰ ਦਿਓ। ਇੱਜ਼ਤ ਕਰਨਗੀਆਂ ਤੁਹਾਡੀਆਂ ਕੁੜੀਆਂ, ਮਾਂ ਪਿਓ ਵਾਂਗੂ ਤੁਹਾਡੇ ਗੁਣ ਗਾਉਣਗੀਆਂ। ਰਿਸ਼ਤੇ ਕੀ, ਤੁਹਾਨੂੰ ਰਿਸ਼ਤੇ 50 ਆ ਜਾਣੇ ਆ। ਕਿਸੇ ਨੇ ਕੀ ਕਰਨਾ ਵੀਰੇ ਤੁਹਾਡੇ ਪੈਸਿਆਂ ਦਾ? 10 ਮਿੰਟਾਂ 'ਚ ਚਲਾ ਦੋਗੇ ਤੁਸੀਂ 5-7 ਲੱਖ ਜਿਹੜਾ ਤੁਹਾਨੂੰ ਦਾਜ ਦਾ ਮਿਲੂ। ਮਿਹਣਾ ਸਾਰੀ ਉਮਰ ਦਾ ਤੁਹਾਡੇ ਸਿਰ ਰਹਿਣਾ। ਕਦੇ ਦੇਖਿਓ ਸੋਚ ਕੇ, ਗੱਲ ਤੇ ਗੌਰ ਕਰਿਓ। ਜੇ ਮਾੜੀ ਲੱਗੀ ਤਾਂ ਠੀਕ ਆ, ਨਹੀਂ ਚੰਗੀ ਲੱਗੀ ਸ਼ੇਅਰ।